ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਅਸੀਂ ਅੰਨਗੜ੍ਹ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ amritsar ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਤਾਂ ਹੋਰ ਵੀ ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਅੱਜ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਮੁਲਾਜ਼ਮ ਜਿਹੜੇ ਸਵੇਰ ਤੋਂ ਹੀ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਥਾਣਿਆਂ ਦੇ SHO ਤਾਂ ਹੋਰ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ, ਲਗਾਤਾਰ ਉਹਨਾਂ ਦੇ ਵੱਲੋਂ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਰਾਸਤੇ ਦੇ ਵਿੱਚ ਪੁਲਸ ਹੀ ਪੁਲਸ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਉਹਨਾਂ ਦੇ ਵੱਲੋਂ ਪੂਰੀ ਜਿਹੜੀ ਚੈਕਿੰਗ ਆ ਉਹ ਅੱਜ ਦੇ ਦਿਨ ਕੀਤੀ ਜਾ ਰਹੀ ਆ। CASO ਦਾ ਜਿਹੜਾ ਆਪਰੇਸ਼ਨ ਆ ਉਹ ਸਵੇਰ ਤੋਂ ਹੀ ਚੱਲਦਾ ਪਿਆ। ਤਾਂ ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਸਵੇਰ ਤੋਂ ਹੀ ਪੁਲਿਸ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅੰਨਗੜ੍ਹ ਇਲਾਕੇ ਦੇ ਵਿੱਚ ਪੁਲਿਸ ਪਹੁੰਚੀ ਹੋਈ ਹੈ। ਤਾਂ ਅਸੀਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਦੇਖੋ, ਸਾਡਾ ਪੰਜਾਬ ਪੁਲਿਸ ਵੱਲੋਂ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਹੈਗਾ। ਸਾਡੇ DGP ਸਾਹਿਬ ਵੱਲੋਂ ਪਲਾਨ ਤਿਆਰ ਕੀਤਾ ਹੋਇਆ। ਆਪਾਂ ਲਗਾਤਾਰ ਨਸ਼ੇ ਦੇ ਖਿਲਾਫ ਮੁਹਿੰਮ ਜਾਰੀ ਕੀਤੀ ਹੋਈ ਹੈ। ਇਹਦੇ ਵਿੱਚ ਆਪਾਂ ਇੱਕ ਸਾਡੀ ਜਿਹੜੀ ਸਾਰੀ ਕਾਰਵਾਈਆਂ ਹੈਗੀਆਂ, ਉਹਦੇ ਵਿੱਚ ਇੱਕ ਕਾਰਵਾਈ ਜਿਹੜੀ ਹੈਗੀ ਕਾਰਡਨ ਐਂਡ ਸਰਚ ਦੀ ਹੈਗੀ, ਤੇ ਜਿਹਦੇ ਵਿੱਚ ਆਪਾਂ ਪੂਰੇ ਪੰਜਾਬ 'ਚ ਇੱਕ ਬਾਰ 'ਚ ਲਗਾਤਾਰ, ਮਤਲਬ ਇੱਕ ਥਾਂ ਤੇ ਹੀ, ਇੱਕ ਸਮਾਂ ਤੇ ਸਾਰੇ ਪੂਰੇ ਪੰਜਾਬ 'ਚ ਕਾਰਡਨ ਐਂਡ ਸਰਚ ਕੀਤਾ ਜਾਂਦਾ ਹੈ। ਸਾਡੇ ਵੱਲੋਂ ਨਸ਼ੇ ਦੇ ਖਿਲਾਫ ਬਹੁਤ ਆਰਗੇਨਾਈਜ਼ਡ ਪ੍ਰੋਫੈਸ਼ਨਲ ਅਪਰੋਚ ਅਡਾਪਟ ਕੀਤੀ ਗਈ ਹੋਈ ਹੈ। ਜਿੱਦਾਂ ਆਪਾਂ ਇਲਾਕੇ ਆਈਡੈਂਟੀਫਾਈ ਕੀਤੇ ਹੋਏ ਨੇ, ਸਮਗਲਰ ਆਈਡੈਂਟੀਫਾਈ ਕੀਤੇ ਹੋਏ ਨੇ ਤੇ ਉਹਨਾਂ ਤੇ ਸਰਵੇਲੈਂਸ ਰੱਖੀ ਜਾ ਰਹੀ ਹੈਗੀ ਤੇ ਉਹਨਾਂ ਨੂੰ ਫੜ ਕੇ ਰਿਕਵਰੀਜ਼ ਵੀ ਕੀਤੀਆਂ ਜਾ ਰਹੀਆਂ ਹੈਗੀਆਂ ਤੇ ਉਹਨੂੰ ਜੇਲ੍ਹ ਭੇਜਿਆ ਜਾ ਰਿਹਾ ਹੈਗਾ। ਸਾਡੇ ਵੱਲੋਂ ਇਹ ਬਹੁਤ ਵੱਡਾ ਮੈਸੇਜ ਲੋਕਾਂ ਨੂੰ ਦੇਣ ਦਾ ਉਪਰਾਲਾ ਹੈਗਾ ਕਿ ਸਾਡੇ ਵੱਲੋਂ ਜ਼ੀਰੋ ਟੋਲਰੈਂਸ ਹੈਗੀ। ਆਪਾਂ ਕਿਸੇ ਵੀ ਕੀਮਤ 'ਚ ਨਸ਼ੇ ਦੇ ਖਿਲਾਫ ਕਿਸੇ ਨੂੰ ਵੀ ਕੋਈ ਜਿਹੜੀ ਹੈਗੀ ਉਹ ਗੁੰਜਾਇਸ਼ ਨਹੀਂ ਦੇ ਸਕਦੇ।
ਪਰ ਸਰ, ਜਿਹੜਾ CASO operation ਹੈ, ਕਈ ਵਾਰ ਇਹ ਗੱਲ ਸਾਹਮਣੇ ਆਈ ਕਿ ਲੋਕ ਉਦੋਂ ਭੱਜ ਜਾਂਦੇ ਨੇ ਜਿਹੜੇ ਤਸਕਰ ਹੁੰਦੇ ਨੇ, ਕਿਉਂਕਿ ਜਿਹੜੇ ਪੁਲਿਸ ਦੀ ਰੇਡ ਹੁੰਦੀ ਹੈ, ਕਈ ਵਾਰ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਇਹ ਦੇਖੋ, ਇਹ ਪ੍ਰਕਿਰਿਆ ਸਾਮਾਨਯ ਜਿਹੀ ਹੈਗੀ। ਜੇ ਆਪਾਂ ਮਤਲਬ ਕ੍ਰਿਮੀਨਲ ਦੇ ਮਗਰ ਹੋਵਾਂਗੇ ਤੇ ਕ੍ਰਿਮੀਨਲ ਭੱਜੇ ਵੀ ਹੁੰਦੇ ਨੇ। ਸਾਡਾ ਮਕਸਦ ਵੀ ਇਹੀ ਹੈ ਕਿ ਆਪਾਂ ਇਹਨੂੰ ਇੱਦਾਂ ਭਜਾ ਕੇ ਰੱਖੀਏ ਕਿ ਜਿਹੜੇ ਹੈਗੇ ਉਹ ਲੋਕਾਂ ਕੋਲੋਂ ਦੂਰ ਹੀ ਹੋਣ ਤੇ ਕਿਸੇ ਤਰੀਕੇ ਵਿੱਚ ਸਮਾਜ ਵਿੱਚ ਉਹ ਨਸ਼ੇ ਦੀ ਲਾਨਤ ਜਿਹੜੀ ਹੈਗੀ ਉਹ ਉਹਨੂੰ ਫੈਲਾਉਣ 'ਚ ਕਾਮਯਾਬ ਨਾ ਹੋ ਸਕਣ। ਬਹੁਤ ਸਾਰੇ ਬੰਦੇ ਫੜੇ ਵੀ ਜਾਂਦੇ ਨੇ ਤੇ ਆਪਾਂ ਇਹ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਉਹਦੇ ਮੁਤਾਬਿਕ ਆਪਾਂ ਨਸ਼ੇ ਤਸਕਰਾਂ ਤੇ ਲਗਾਤਾਰ ਸਰਵੇਲੈਂਸ ਕਰ ਰਹੇ, ਜਿਹੜੇ ਭੱਜੇ ਵੀ ਹੋਣਗੇ ਉਹਨਾਂ ਨੂੰ ਵੀ ਆਪਾਂ ਫੜ ਕੇ ਕਾਰਵਾਈ ਕਰਾਂਗੇ।
DGP ਸਾਹਿਬ ਵੱਲੋਂ ਜਿਸ ਤਰ੍ਹਾਂ ਆਦੇਸ਼ ਜਾਰੀ ਕੀਤੇ ਗਏ ਤੇ ਕੀ ਨਵੀਂ ਪਾਲਿਸੀ ਅਪਣਾਈ ਜਾ ਰਹੀ ਹੈ ਪੁਲਿਸ ਵੱਲੋਂ ਤਾਂ ਕਿ ਨਸ਼ਾ ਖਤਮ ਕੀਤਾ ਜਾਵੇ?
ਨਸ਼ੇ ਦੀ ਸਾਡੀ ਇੱਕ ਬਹੁਤ ਸਟੈਂਡਰਡ ਪਾਲਿਸੀ ਹੈਗੀ ਜ਼ੀਰੋ ਟੋਲਰੈਂਸ ਦੀ, ਤੇ ਆਪਾਂ ਉਹਦੇ ਵਿੱਚ ਲਗਾਤਾਰ ਇਹਦੀ ਸਮੀਖਿਆ DGP ਸਾਹਿਬ ਵੱਲੋਂ ਕੀਤੀ ਜਾਂਦੀ ਹੈਗੀ।
ਹਰ ਦਿਨ ਇਹਦੀ ਸਮੀਖਿਆ ਹੁੰਦੀ ਹੈਗੀ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕੀ ਕੁਝ ਕਾਰਵਾਈਆਂ ਕੀਤੀਆਂ ਹੋਈਆਂ ਤੇ ਅੱਗੇ ਉਹਦੇ ਪਲਾਨ ਕੀ ਹੈਗੇ, ਤੇ ਇਹ ਲਗਾਤਾਰ ਪ੍ਰਤੀ ਦਿਨ ਇਹਦੀ ਮੋਨੀਟਰਿੰਗ ਕੀਤੀ ਜਾਂਦੀ ਹੈਗੀ, ਜਿਹਦੇ ਕਰਕੇ ਸਾਨੂੰ ਇਹ ਸਫਲਤਾਵਾਂ ਪ੍ਰਾਪਤ ਹੋ ਰਹੀਆਂ ਨੇ।
ਅੱਜ ਕੋਈ ਰਿਕਵਰੀ ਸਰ ਹੋਈ ਹੈ?
ਅੱਜ ਰਿਕਵਰੀਆਂ ਹੋ ਰਹੀਆਂ ਹੈਗੀਆਂ। ਇਹਦੀ ਕੰਸੋਲੀਡੇਟਡ ਰਿਪੋਰਟ ਜਿਹੜੀ ਹੈਗੀ, ਉਹ ਤੁਹਾਨੂੰ ਸੀਪੀ ਸਾਹਿਬ ਅੱਜ ਸ਼ਾਮ ਤੱਕ ਦੇ ਦੇਣਗੇ ਤੇ ਇਹਦੀ ਇਨਫੋਰਮੇਸ਼ਨ ਤੁਹਾਨੂੰ ਸਾਰਿਆਂ ਨੂੰ ਡਿਸਟ੍ਰੀਬਿਊਟ ਕੀਤੀ ਜਾਊਗੀ।
ਸਰ, ਇਹ ਐਕਸਰਸਾਈਜ਼ ਲਗਾਤਾਰ ਚੱਲਦੀ ਰਹੇਗੀ?
ਬਿਲਕੁਲ ਲਗਾਤਾਰ ਚੱਲਦੀ ਰਹੂਗੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਲਗਾਤਾਰ ਚੱਲਣ ਵਾਲੇ ਆਪਰੇਸ਼ਨ ਦੀ ਕੜੀ ਵਿੱਚੋਂ ਇੱਕ ਹੈਗੀ ਤੇ ਇਹ ਪਹਿਲਾਂ ਵੀ ਲਗਾਤਾਰ ਸਾਡੇ ਵੱਲੋਂ ਆਪਰੇਸ਼ਨ ਕੀਤੇ ਗਏ ਨੇ ਤੇ ਅੱਜ ਵੀ ਇਹ ਜਿਹੜਾ ਆਪਰੇਸ਼ਨ ਹੈਗਾ, ਉਹ ਉਹਦੀ ਸਿਲਸਿਲੇ ਦੀ ਇੱਕ ਕੜੀ ਹੈ ਤੇ ਇਹ ਸਿਲਸਿਲਾ ਲਗਾਤਾਰ ਜਾਰੀ ਰਹੂਗਾ।
ਕਿੱਥੇ ਕਿੱਥੇ ਸਰ ਪੰਜਾਬ 'ਚ ਹੋਇਆ ਹੈ ਆਪਰੇਸ਼ਨ ਸਾਰਾ?
ਪੂਰੇ ਪੰਜਾਬ 'ਚ, ਪੂਰੇ ਪੰਜਾਬ।
ਇਸ ਆਪਰੇਸ਼ਨ ਦੇ ਵਿੱਚ ਰਿਕਵਰੀ ਕਿਸ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਹੋਈ ਹੈ?
ਇਹ ਕੰਸੋਲੀਡੇਟ ਕੀਤੀ ਜਾ ਰਹੀ ਹੈਗੀ। ਤੁਹਾਨੂੰ ਸ਼ਾਮ ਨੂੰ ਇਹਦੀ ਇਤਲਾ ਜਿਹੜੀ ਜਦੋਂ ਇਹ ਮੁੱਕ ਜਾਊਗਾ ਸਾਡਾ ਆਪਰੇਸ਼ਨ, ਫਿਰ ਕੰਸੋਲੀਡੇਟਡ ਇਤਲਾ ਤੁਹਾਨੂੰ ਮਿਲ ਜਾਣੀ।
ਕੁਝ ਏਰੀਆ ਵੀ ਸਪੈਸੀਫਾਈ ਕੀਤੇ ਗਏ ਨੇ ਜਿਹੜੇ?
ਇਹਦੇ ਵਿੱਚ 17 ਪੁਲਿਸ ਸਟੇਸ਼ਨ ਦੇ ਏਰੀਏ 'ਚ 25 ਹੌਟ ਸਪੌਟ ਸਾਡੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਸੀਗੇ ਤੇ ਉਹਨਾਂ ਦੀ ਜਿਹੜੀ ਹੈਗੀ ਉਹ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਿਹਾ ਉਹਨਾਂ ਦਾ।
ਆਉਣ ਵਾਲੇ ਸਮੇਂ 'ਚ ਹੋਰ ਵੀ ਸੁਰੱਖਿਆ ਜਾਂ ਨਫਰੀ ਵਧਾਈ ਜਾਏਗੀ ਸਰ?
ਲਗਾਤਾਰ ਇਹਦੇ 'ਚ ਕੰਮ ਚੱਲ ਰਿਹਾ ਹੈਗਾ। ਨਫਰੀ ਵਧਾਉਣਾ ਇੱਕ this another step, ਪਰ ਜਿਹੜੀ ਸਾਡੀ ਕਮਿਟਮੈਂਟ ਹੈਗੀ ਨਸ਼ੇ ਦੇ ਖਿਲਾਫ, ਉਹ ਜ਼ੀਰੋ ਟੋਲਰੈਂਸ ਦੀ ਹੈਗੀ ਤੇ ਉਹਦੇ ਤੇ ਆਪਾਂ ਲਗਾਤਾਰ ਕਾਰਵਾਈ ਕਰਦੇ ਰਵਾਂਗੇ।
ਸਰ, Amritsar ਦੇ ਕਾਰਨ ਹੈ ਸਰ ਇਹਦਾ?
ਇਹ ਤੁਹਾਨੂੰ ਜਿਹੜੀ ਸੀਪੀ ਸਾਹਿਬ ਨੇ ਜਿਹੜਾ ਸ਼ਹਿਰ ਦਾ ਪਲਾਨ ਹੈਗਾ, ਉਹ ਤੁਹਾਨੂੰ ਦੱਸਣਗੇ ਤੇ ਤੁਸੀਂ ਕਿਸੇ ਵੇਲੇ ਉਹਨਾਂ ਨਾਲ ਬਹਿ ਕੇ ਗੱਲ ਕਰੋ।
ਤਾਂ ਇਹ ਸੀ ਪੁਲਿਸ ਦੇ ਵੱਡੇ ਅਧਿਕਾਰੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ। ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤੇ ਜਿਹੜੀ ਅੱਜ ਸਵੇਰ ਤੋਂ ਹੀ ਪੁਲਿਸ ਚੈਕਿੰਗ ਕਰਦੀ ਪਈ ਹੈ। ਤਾਂ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਜਿਹੜੀ ਜਾਣਕਾਰੀ ਆ Amritsar ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਸਾਂਝੀ ਕੀਤੀ ਜਾਏਗੀ ਕਿ ਕੀ ਕੁਝ ਜਿਹੜਾ ਵਾ ਉਹ ਇਸ ਆਪਰੇਸ਼ਨ ਦੇ ਵਿੱਚ ਬਰਾਮਦ ਹੋਇਆ ਤਾਂ ਕਿੰਨੀ ਗ੍ਰਿਫਤਾਰੀ ਕੀਤੀ ਗਈ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਦੱਸਿਆ ਜਾਵੇਗਾ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.